ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ। ਤੇ ਆਪਣੀ ਡੇਲੀ ਵੀਡੀਓ ਆਉਂਦੀ ਹੈ 10:30 ਤੇ ਇੰਡੀਆ ਟਾਈਮ ਦੇ ਹਿਸਾਬ ਨਾਲ ਸਵੇਰੇ, ਤੇ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜੇ ਵੀਡੀਓ ਜਦੋਂ ਵੀ ਅਪਲੋਡ ਹੋਵੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਉਣੇ ਆ ਕਾਟਨ ਦੇ, ਪਿਓਰ ਕਾਟਨ ਰਹੂਗੀ। ਮੇਜਰਮੈਂਟ ਧਿਆਨ ਨਾਲ ਸੁਣਨੀ ਹੈ, ਕਲਰ ਕੁਲਰ ਦਾ ਕੋਈ ਰੌਲਾ ਨਹੀਂ ਹੋਊਗਾ, ਸਭ ਐਨ ਫੇਅਰ ਕਲਰ ਹੋਣਗੇ, ਠੀਕ ਹੈ। ਬਸ ਮੇਜਰਮੈਂਟ ਸੁਣ ਲਓ। ਦੁਪੱਟਾ ਹੋਊਗਾ 2 ਮੀਟਰ, ਸਲਵਾਰ ਹੋਊਗੀ ਤੁਹਾਡੀ 2.25 ਮੀਟਰ ਤੇ ਜਿਹੜੀ ਸ਼ਰਟ ਹੋਊਗੀ ਉਹ ਤੁਹਾਡੀ 42 ਇੰਚ ਤੱਕ ਰੈਡੀ ਹੋ ਜੂਗੀ, ਹਨਾ?
2.25 ਹੀ ਆ। ਹਾਂ।
ਮਤਲਬ ਹੈ 2.25 ਹੀ ਹੈ, ਪਰ ਰੈਡੀ 42 42 43 ਰੈਡੀ ਹੋ ਜੂਗੀ ਤੁਹਾਡੀ ਸ਼ਰਟ, ਠੀਕ ਹੈ।
ਹੂੰ।
ਸਭ ਦੀ ਮੇਜਰਮੈਂਟ ਇੱਕੋ ਹੀ ਰਹੂਗੀ ਤੇ ਪਿਓਰ ਕਾਟਨ ਹੋਊਗੀ 100%, ਕੋਈ ਮਿਕਸਿੰਗ ਨਹੀਂ, 0% ਮਿਕਸਿੰਗ ਹੈ। ਤੇ ਪ੍ਰਾਈਸ ਸਾਰਿਆਂ ਦਾ ਰਹੂਗਾ ਸਾਡੀ ਆ। ਲਓ ਲਓ ਜੀ, ਪਿਓਰ ਕਾਟਨ ਰਹੂਗੀ, ਬਿਲਕੁਲ ਪਿਓਰ ਕਾਟਨ, ਠੀਕ ਹੈ। ਲਓ, ਸੋਹਣੀ ਪ੍ਰਿੰਟਿੰਗ ਹੈ, ਠੀਕ ਹੈ। ਪਿਸਤਾ ਜਿਹਾ ਕਲਰ ਹੈ ਤੇ ਉਹਦੇ ਉੱਤੇ ਕਲਰਫੁਲ ਪ੍ਰਿੰਟਿੰਗ, ਠੀਕ ਹੈ।
ਹਾਂਜੀ।
ਮੀਡੀਅਮ ਸਾਈਜ਼ ਦੀ, ਗਲੇ ਤੇ ਇਸ ਤਰ੍ਹਾਂ ਪੱਟੀ ਮਿਲੂਗੀ ਤੁਹਾਨੂੰ ਵਰਕ ਵਾਲੀ, ਠੀਕ ਹੈ ਜੀ। ਤੇ ਲਓ ਜੀ, ਇਹ ਤੁਹਾਨੂੰ ਮਿਲੂਗਾ ਸ਼ਰਟ ਤੇ ਨਾਲ ਇਹਦੀ ਇਹ ਮਿਲੂਗੀ ਤੁਹਾਨੂੰ ਵੈਰੀ ਸਮਾਰਟ ਫੈਬਰਿਕ ਬਾਟਮ ਦਾ ਲਾਈਨਸ ਵਾਲਾ, ਤੇ ਨਾਲ ਤੁਹਾਨੂੰ ਪਿਓਰ ਕਾਟਨ ਦਾ ਹੀ ਮਿਲੂਗਾ ਦੁਪੱਟਾ, ਠੀਕ ਹੈ। ਲਓ, ਇਹਨਾਂ ਦੇ ਵਰਕ ਖੁੱਲੇ ਹੁੰਦੇ ਨੇ, ਇਹ 2 ਮੀਟਰ ਦੇ ਵਿੱਚ ਵੀ 2.25 ਵਾਲਾ ਕੰਮ ਸਾਰਦੇ ਨੇ, ਠੀਕ ਹੈ। ਪੂਰੇ ਖੁੱਲੇ ਹੁੰਦੇ ਨੇ, ਇਹ ਰੋਲ ਹੋ ਕੇ ਆਏ ਹੋਏ ਆ ਤਾਂ ਕਰਕੇ ਤੁਹਾਨੂੰ ਥੋੜੇ ਜਿਹੇ ਵੱਟਾਂ ਵਾਲੇ ਦਿਖ ਰਹੇ ਨੇ ਤੁਹਾਨੂੰ। ਤੇ ਇਹਨਾਂ ਦੇ ਆਹ ਲੱਗੀ ਹੋਊਗੀ ਪੌਂਪੌਂ ਲੇਸ, ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਮਿਲ ਰਿਹਾ 650 'ਚ, ਠੀਕ ਹੈ, ਸ਼ਿਪਿੰਗ ਫ੍ਰੀ।
50।
ਲਓ ਜੀ, ਫੁੱਲ ਗਰਮੀ ਦੀ ਜਿਹੜੀ ਆਈਟਮ ਹੈ ਇਹ ਤੁਹਾਨੂੰ ਅੱਜ ਅਸੀਂ ਪਹਿਲੀ ਵੀਡੀਓ ਸਾਡੀ ਲੈਸ ਤੇ ਦੇ ਰਹੇ ਹਾਂ, ਅਗਲੀ ਵਾਰੀ ਇਹਨਾਂ ਦੇ ਪ੍ਰਾਈਸ ਜਿਹੜੇ ਹੋਣਗੇ ਉਹ ਵੱਧ ਕੇ ਹੋਣਗੇ, ਠੀਕ ਹੈ। ਲਓ ਜੀ, ਅਗਲਾ ਡਿਜ਼ਾਈਨ ਦੇਖੋ, ਸਭ ਦੀ ਮੇਜਰਮੈਂਟ ਸੇਮ ਰਹੂਗੀ, ਠੀਕ ਹੈ। ਆ ਲਓ ਜੀ, ਇਹ ਆ ਗਿਆ ਜੀ ਪ੍ਰਿੰਟ, ਬਹੁਤ ਪਿਆਰਾ ਜਿਹਾ ਆਫ ਵਾਈਟ ਜਿਹਾ ਬੇਸ ਹੈ ਤੇ ਉਹਦੇ ਉੱਤੇ ਬੜੀ ਮੀਡੀਅਮ ਸਾਈਜ਼ ਦਾ ਪ੍ਰਿੰਟ, ਤੇ ਆ ਤੁਹਾਨੂੰ ਗਲੇ ਦੇ ਉੱਤੇ ਇਸ ਤਰ੍ਹਾਂ ਦੀ ਵਰਕ ਵਾਲੀ ਪੱਟੀ ਮਿਲੂਗੀ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਵਾਲਾ ਮਿਲੂਗਾ ਇਹਦਾ ਬਾਟਮ ਤੇ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ। ਦੇਖੋ, ਇਸ ਤਰ੍ਹਾਂ ਹੁੰਦੇ ਨੇ ਇਹਨਾਂ ਦੇ ਸਾਰਿਆਂ ਦੇ ਦੁਪੱਟੇ, ਇਸ ਤਰ੍ਹਾਂ ਹੀ ਹੋਣਗੇ, ਤੁਹਾਡੇ ਕੋਲ ਵੀ ਇਸ ਤਰ੍ਹਾਂ ਹੀ ਆਉਣਗੇ ਕਿਉਂਕਿ ਸਾਰਿਆਂ ਦੇ ਅਸੀਂ ਖੋਲ ਕੇ ਨਹੀਂ ਭੇਜਾਂਗੇ, ਠੀਕ ਹੈ।
ਹੂੰ।
ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਹੈ ਉਹ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ।
ਪਿੰਕ ਦਾ ਖੋਲ ਦੇ।
ਮੇਜਰਮੈਂਟ ਸਭ ਦੀ ਸੇਮ ਰਹੂਗੀ, ਠੀਕ ਹੈ।
ਓਕੇ।
ਆ ਲਓ, ਇਸ ਤਰ੍ਹਾਂ ਦਾ ਤੁਹਾਨੂੰ ਮਿਲੂਗਾ ਨਾਲ ਇਹਦੇ ਕਲਰਫੁਲ ਦੁਪੱਟਾ ਪਿਓਰ ਕਾਟਨ ਦਾ। ਆ ਲਓ, ਠੀਕ ਹੈ। ਤੇ ਪ੍ਰਾਈਸ ਮਿਲ ਰਿਹਾ 650 ਰੁਪਈਆ। ਨੈਕਸਟ ਆ ਗਿਆ ਇਹ ਵਾਲਾ, ਇਹ ਆ ਗਿਆ ਜੀ ਤੁਹਾਡਾ ਪੋਟਲੀ ਬਟਨਸ ਗੋਟੇ ਨਾਲ ਬਣੇ ਹੋਏ ਨੇ, ਬਹੁਤ ਸੋਹਣੇ ਹੈ ਨਾ, ਗੋਟਾ ਲਾ ਕੇ। ਤੇ ਇਹ ਆ ਗਈ ਇਹਦੀ ਪ੍ਰਿੰਟਿੰਗ, ਠੀਕ ਹੈ। ਪ੍ਰਿੰਟਿੰਗ ਬਹੁਤ ਸੋਹਣੀ, ਸਾਰਿਆਂ ਦੀ ਪ੍ਰਿੰਟਿੰਗ ਬੜੀ ਪਿਆਰੀ। ਤੇ ਆਹ ਤੁਹਾਨੂੰ ਮਿਲੂ ਇਹਦੀ ਬਾਟਮ, ਠੀਕ ਹੈ ਜੀ। ਆਹ ਲਓ, ਲਹਿਰੀਏ ਜਿਹੀ ਬੜੀ ਪਿਆਰੀ, ਹਾਂ।
ਲਹਿਰੀਏ ਜਿਹੀ ਲਾਈਨ।
ਤੇ ਨਾਲ ਤੁਹਾਨੂੰ ਮਿਲੂ, ਮੈਂ ਤੁਹਾਨੂੰ ਦੱਸਿਆ ਵੀ ਬਹੁਤ ਸਮਾਰਟ ਤੇ ਪੜ੍ਹੇ ਲਿਖੇ ਜਿਹੇ ਸੂਟ ਨੇ, ਪ੍ਰਿੰਟਿੰਗ ਦੇ ਮਾਮਲੇ 'ਚ ਬਹੁਤ ਪਿਆਰੇ ਤੇ ਫੈਬਰਿਕ ਤਾਂ ਅੱਛਾ ਹੈ ਹੀ ਹੈ, ਕੋਈ ਕਲਰ ਨਹੀਂ ਜਾਣਾ, ਕੁਝ ਨਹੀਂ ਹੋਣਾ। ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਪਿਓਰ ਕੋਟਨ ਦਾ ਦੁਪੱਟਾ, ਠੀਕ ਹੈ ਜੀ। ਲਓ ਜੀ, ਅਗਲਾ ਆ ਗਿਆ ਇਹ ਡਿਜ਼ਾਈਨ। ਲਓ ਜੀ, ਇਹ ਤੁਹਾਨੂੰ ਮਿਲੂ ਸ਼ਰਟ ਲਹਿਰੀਏ ਦੀ ਪਿੰਕ ਕਲਰ 'ਚ ਤੇ ਨਾਲ ਇਸ ਤਰ੍ਹਾਂ ਇੱਕ ਵਰਕ ਵਾਲੀ ਪੱਟੀ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਵਾਲੀ ਮਿਲੂਗੀ ਇਹਦੇ ਬਾਟਮ ਤੇ ਇਹ ਤੁਹਾਨੂੰ ਮਿਲੂ ਦੁਪੱਟਾ ਕਾਟਨ ਦਾ, ਇਹਨੂੰ ਪੰਪਮ ਲੇਸ ਨਹੀਂ ਲੱਗੀ, ਠੀਕ ਹੈ ਜੀ। ਆ ਲਓ, ਇਹ ਤੁਹਾਨੂੰ ਖੁੱਲ੍ਹਾ ਡੁੱਲਾ ਮਿਲੂਗਾ ਦੁਪੱਟਾ। ਬਹੁਤ ਸੋਹਣੀਆਂ ਚੀਜ਼ਾਂ ਨੇ, ਸਿਰਫ 650 'ਚ। ਇੱਕ ਕਲਰ ਤੁਹਾਨੂੰ ਸੇਮ ਦੇ ਵਿੱਚ ਇਹ ਮਿਲੂਗਾ, ਇਹਨੂੰ ਆਪਾਂ ਨਹੀਂ ਖੋਲਦੇ ਹੁਣ ਪੂਰਾ, ਠੀਕ ਹੈ, ਫਿਰੋਜ਼ੀ ਕਲਰ। ਇੱਕ ਕਲਰ ਇਹ ਮਿਲੂਗਾ peach colour, peachy pink colour ਹੁੰਦਾ ਜਿਹੜਾ, ਠੀਕ ਹੈ, ਗਾਜਰੀ ਪਿੰਕ ਜਿਹਾ। ਤੇ ਇੱਕ ਮਿਲੂਗਾ ਤੁਹਾਨੂੰ ਪੈਰਟ ਕਲਰ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਰੰਗ ਨੇ, ਪੱਕੇ ਰੰਗ ਨੇ ਬਿਲਕੁਲ।
ਨੈਕਸਟ ਡਿਜ਼ਾਈਨ।
ਹਾਂ, ਅਗਲਾ ਡਿਜ਼ਾਈਨ ਆ ਗਿਆ, ਖੋਲਦੀ ਹਾਂ ਮੈਂ। ਆ ਲਓ, ਵਿਦਆਊਟ ਲਾਈਨਿੰਗ ਬਣਨਗੇ ਸਾਰੇ ਸੂਟ, ਕੋਈ ਸੀ ਥਰੂ ਵੀ ਨਹੀਂ ਗੀ, ਠੀਕ ਹੈ। ਹਲੋ ਜੀ, ਇਹ ਤੁਹਾਨੂੰ ਇਸ ਤਰ੍ਹਾਂ ਗਲੇ ਦੇ ਉੱਤੇ ਮਿਲ ਰਿਹਾ, ਨਾਲ ਸਿਤਾਰਾ ਵਰਕ ਹੋਇਆ ਵਿਆ, ਠੀਕ ਹੈ। ਹਲੋ, ਤੇ ਨਾਲ ਤੁਹਾਨੂੰ ਮਿਲੂ ਇਹ ਵਾਲੀ ਬਾਟਮ ਤੇ ਇਹ ਤੁਹਾਨੂੰ ਮਿਲੂ ਦੁਪੱਟਾ, ਠੀਕ ਹੈ ਜੀ। ਲਓ, ਇਹ ਰੋਲ ਤੁਹਾਨੂੰ ਦੱਸਿਆ ਇਹ ਵੀ ਇਹਨਾਂ ਦੇ ਉਹ ਰੋਲ ਜਿਹੇ ਬਣੇ ਹੋਏ ਆ ਤੇ ਇਕੱਠੇ ਜਿਹੇ ਹੋਏ ਪਏ ਆ, ਅਦਰਵਾਈਜ਼ ਪੂਰੇ ਖੁੱਲੇ ਦੁਪੱਟੇ ਨੇ, ਪਰ ਲੈਂਥ 2 ਮੀਟਰ ਹੈ, ਠੀਕ ਹੈ ਜੀ। ਇਹਨੂੰ ਪੰਮ ਪੰਮ ਲੇਸ ਲੱਗੀ ਹੋਈ ਹੈ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ ਜੀ। ਇਹ ਇਹਦਾ ਦੁਪੱਟਾ ਹੋ ਗਿਆ। ਬਹੁਤ ਪਿਆਰੇ ਸੂਟ ਹੁੰਦੇ ਨੇ ਇਹ, ਕੰਮ ਧੰਦੇ 'ਚ ਪਾਓ ਜਿਵੇਂ ਮਰਜ਼ੀ, ਕਾਲਜ ਗੋਇੰਗ ਹੋ ਤਾਂ ਵੀ, ਠੀਕ ਹੈ। ਹਲੋ ਲਓ, ਇਹ ਆ ਗਿਆ ਅਗਲਾ ਕਲਰ ਪੈਰਟ। ਅਗਲਾ ਕਲਰ ਆ ਗਿਆ ਸੀ ਗ੍ਰੀਨ, ਛੋਟੀ ਛੋਟੀ ਬੂਟੀ ਦਾ ਪ੍ਰਿੰਟ, ਨਾਲ ਲਹਿਰੀਏ ਦੀ ਲਾਈਨਾਂ ਵਾਲੀ ਬਾਟਮ, ਠੀਕ ਹੈ ਜੀ। ਲਓ, ਅਗਲਾ ਆ ਗਿਆ ਇਹ ਡਿਜ਼ਾਈਨ। ਲਓ, ਕਾਟਨ ਪੂਰੀ ਵਧੀਆ ਹੋਊਗੀ, ਠੀਕ ਹੈ। ਆ ਲਓ, ਠੀਕ ਹੈ। ਲਓ, ਇਸ ਤਰ੍ਹਾਂ ਬਹੁਤ ਸੋਹਣਾ ਜਿਹਾ ਪ੍ਰਿੰਟ, ਠੀਕ ਹੈ, ਤੇ ਮਿੱਠਾ ਪੈਰਟ ਕਲਰ। ਤੇ ਇਹ ਆ ਗਈ ਲਹਿਰੀਏ ਦੀ ਬਾਟਮ ਤੇ ਇਹ ਆ ਗਿਆ ਇਹਦਾ Printed ਦੁਪੱਟਾ, ਠੀਕ ਹੈ ਜੀ। ਹਲੋ, ਦੁਪੱਟਿਆਂ ਦੇ ਪ੍ਰਿੰਟਸ ਬਹੁਤ ਸੋਹਣੇ ਨੇ ਤੇ ਫੈਬਰਿਕ ਵੀ ਏ ਕਲਾਸ, ਕੋਈ ਮਿਕਸਿੰਗ ਨਹੀਂ ਬਿਲਕੁਲ ਵੀ।
ਲਓ, ਇਹ ਆ ਗਿਆ ਤੁਹਾਡਾ ਬਾਟਮ। ਇਹ ਕਲਰ ਮਿਲੂਗਾ ਤੁਹਾਨੂੰ ਅਗਲਾ, ਠੀਕ ਹੈ ਜੀ। ਲਓ, ਅਗਲਾ ਕਲਰ ਤੁਹਾਨੂੰ ਗ੍ਰੇ ਮਿਲੂਗਾ ਇਹਦੇ ਚ, ਸੇਮ ਦੇ ਵਿੱਚ ਜਿਹੜਾ ਹੁਣੇ ਖੋਲਿਆ ਆਪਾਂ, ਠੀਕ ਹੈ ਜੀ। ਹਲੋ, ਅਗਲਾ ਮਿਲੂਗਾ ਤੁਹਾਨੂੰ ਪਿੰਕ, ਗਾਜਰੀ ਪਿੰਕ ਜਿਹਾ ਹੁੰਦਾ ਜਿਹੜਾ, ਬਹੁਤ ਸੋਹਣਾ ਜਿਹਾ, ਠੀਕ ਹੈ। ਅਗਲਾ ਮਿਲੂਗਾ ਬਲੈਕ ਐਂਡ ਵਾਈਟ। ਲਓ ਜੀ, ਠੀਕ ਹੈ, ਬਹੁਤ ਸੋਹਣਾ ਸਿੰਗਲ ਲਾਈਨ ਦਾ ਪ੍ਰਿੰਟ ਤੇ ਆ ਇਹਦੇ ਵਰਕ ਵਾਲੀ ਪੱਟੀ, ਠੀਕ ਹੈ। ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ ਕਾਟਨ ਦਾ, ਠੀਕ ਹੈ। ਆ ਲਓ, ਬਹੁਤ ਸੋਹਣੀ ਜੀ ਪ੍ਰਿੰਟਿੰਗ ਸੇਮ ਦੀ ਹੋਈ, ਬਸ ਉਹਦੇ ਤੇ ਕਰੀਮ ਦੇ ਉੱਤੇ, ਚਿੱਟੇ ਜਿਹੇ ਦੇ ਉੱਤੇ ਬਲੈਕ ਪ੍ਰਿੰਟਿੰਗ ਹੈ, ਇਹਦੇ ਉੱਤੇ ਬਲੈਕ ਦੇ ਉੱਤੇ ਵਾਈਟ ਪ੍ਰਿੰਟਿੰਗ ਹੈ ਸੇਮ ਵਾਲੀ, ਠੀਕ ਹੈ। ਬਰੀਕ ਪ੍ਰਿੰਟ ਦਾ ਦੁਪੱਟਾ ਬਹੁਤ ਸੋਹਣਾ ਲੱਗਣ ਵਾਲਾ ਹੈ ਪਮ ਪਮ ਲੇਸ ਦੇ ਨਾਲ। ਇੱਕ ਆਊਗਾ ਇਹ ਵਾਲਾ, ਬਸ ਇਹਦੇ 'ਚ ਮਾੜਾ ਜਿਹਾ ਹੀ ਫਰਕ ਹੈ, ਆ ਜਿਹੜਾ ਪ੍ਰਿੰਟ ਹੈ, ਬਾਕੀ ਸਾਰਾ ਸੇਮ ਹੀ ਹੈ, ਬਸ ਉਹਦੇ 'ਚ ਪ੍ਰਿੰਟ ਹੋਰ ਤਰ੍ਹਾਂ ਦਾ ਸੀ, ਇਹਦੇ 'ਚ ਮਾੜਾ ਜਿਹਾ ਹੋਰ ਤਰ੍ਹਾਂ ਦਾ, ਬਸ ਇਹ ਨੋਟ ਕਰ ਲਿਓ, ਬਾਕੀ ਇੱਕੋ ਹੀ ਗੱਲ ਹੈ। ਲਓ ਜੀ, ਅਗਲਾ ਇਹਦੇ ਵਿੱਚ ਵੀ ਬਸ ਮਾੜਾ ਜਿਹਾ ਪ੍ਰਿੰਟ ਦਾ ਹੀ ਫਰਕ ਹੈ, ਬਾਕੀ ਗੱਲਬਾਤ ਸਾਰੀ ਸੇਮ ਹੈ, ਕਲਰ ਕੰਬੀਨੇਸ਼ਨ ਸੇਮ ਹੈ, ਨੋਟ ਕਰ ਲਓ, ਠੀਕ ਹੈ। ਲਓ ਜੀ, ਅਗਲਾ ਆ ਗਿਆ ਜੀ ਬਹੁਤ ਸੋਹਣਾ ਜਿਹਾ ਫਿਰੋਜ਼ੀ ਸਕਾਈ ਬਲੂ।
ਹਾਂਜੀ।
ਹਾਂ, ਠੀਕ ਹੈ। ਆਹ ਤੁਹਾਨੂੰ ਮਿਲੂ ਗਲੇ ਦੇ ਉੱਤੇ ਬਹੁਤ ਪਿਆਰਾ ਮਿਰਰ ਵਰਕ ਛੋਟਾ ਛੋਟਾ, ਠੀਕ ਹੈ। ਇਹ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਲਓ, ਆਹ ਇਹਦੀ ਆ ਗਈ ਬਾਟਮ, ਠੀਕ ਹੈ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਦੋਨੋਂ ਤਰ੍ਹਾਂ ਦਾ ਪ੍ਰਿੰਟ ਹੋਊਗਾ ਦੁਪੱਟੇ 'ਚ, ਠੀਕ ਹੈ। ਫੜਿਓ ਪੁੱਤ ਇੱਕ ਮਿੰਟ, ਖਿੱਚ ਕੇ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ। ਆ ਲਓ, ਐਨ ਦੁਪੱਟੇ ਦਾ ਮਤਲਬ ਵਰਕ ਪੂਰਾ ਹੋਊਗਾ, ਠੀਕ ਹੈ। ਤੇ ਇਹਦੇ ਦੁਪੱਟੇ ਦੇ ਵਿੱਚ ਐ ਲਾਈਨਸ ਟਾਈਪ ਵੀ ਹੈ, ਠੀਕ ਹੈ। ਇੱਕ ਕਲਰ ਇਹਦੇ 'ਚ ਇਹ ਮਿਲੂਗਾ ਤੁਹਾਨੂੰ ਗਾਜਰੀ, ਠੀਕ ਹੈ। ਇੱਕ ਕਲਰ ਤੁਹਾਨੂੰ ਇਹ ਮਿਲੂਗਾ ਜਾਮਣੀ ਜਿਹਾ, ਬਹੁਤ ਸੋਹਣਾ ਕਲਰ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ ਇਹਨਾਂ ਦੀ। ਲਓ ਜੀ, ਇੱਕ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਯੈਲੋ ਮਸਟਰਡ।
ਨਾ ਜਿਹੜੀ ਮਰਜ਼ੀ। ਹੂੰ।
ਹਾਂ, ਲਓ ਜੀ, ਨੈਕਸਟ ਆ ਗਿਆ ਜੀ ਅਗਲਾ ਡਿਜ਼ਾਈਨ। ਆ ਦੇਖੋ ਪ੍ਰਿੰਟ ਦੇਖੋ, ਠੀਕ ਹੈ, ਬਹੁਤ ਸੋਹਣਾ ਸੋਹਣਾ ਪ੍ਰਿੰਟ ਤੇ ਆ ਇਹਦੇ ਉੱਤੇ ਪੱਟੀ ਮਿਰਰ ਵਰਕ ਵਾਲੀ ਤੇ ਨਾਲ ਗੋਟਾ ਪੱਤੀ ਜਿਹਦਾ ਕੰਮ। ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ Printed ਬਾਟਮ ਤੇ ਇਹ ਤੁਹਾਨੂੰ ਮਿਲੂ ਦੁਪੱਟਾ। ਠੀਕ ਹੈ ਜੀ, ਪਿਓਰ ਕੋਟਨ ਦੇ ਦੁਪੱਟੇ ਤੇ ਪਿਓਰ ਕੋਟਨ ਦੇ ਸੂਟ ਤੁਹਾਡੇ ਘਰ ਤੱਕ ਪਹੁੰਚ ਦੇਣੀ ਆ ਅਸੀਂ ਸਿਰਫ 650 'ਚ। ਠੀਕ ਹੈ, ਆ ਲਓ ਜੀ, ਇਹ ਆ ਗਈ ਬਾਟਮ ਤੇ ਇਹ ਆ ਗਿਆ ਇਹਦਾ ਕਲਰ। ਠੀਕ ਹੈ ਜੀ, ਥੋੜਾ ਜਿਹਾ ਹੋਰ ਦਿਖਾ ਦਿੰਨੀ ਆ। ਆਹ ਪ੍ਰਿੰਟ ਹੈ, ਸਾਰੀ ਏਜ ਗਰੁੱਪ ਨੂੰ ਸੂਟ ਕਰਨ ਵਾਲੇ ਕਲਰ ਨੇ ਜਿਹੜੇ ਤੁਹਾਨੂੰ ਦਿਖਾਉਂਗੀ ਮੈਂ। ਕੋਈ ਵੀ ਐਸਾ ਕਲਰ ਨਹੀਂ ਹੈ ਜਿਹੜਾ ਇਹ ਹੁੰਦਾ ਕਿ ਇਹ ਤਾਂ ਸਾਨੂੰ ਸੂਟ ਨਹੀਂ ਕਰਨਾ। ਲਓ, ਠੀਕ ਹੈ, ਪੜ੍ਹੇ ਲਿਖੇ ਜੇ ਸਮਾਰਟ ਜੇ ਸੂਟ ਨੇ ਸਾਰੇ। ਲਓ ਜੀ, ਅਗਲਾ ਮੋਰਪੰਖੀਆ ਜਿਹਾ ਹੁੰਦਾ ਜਿਹੜਾ ਹੈ ਨਾ।
ਹਾਂਜੀ।
ਹਾਂ, ਹਲੋ, ਅਗਲਾ ਆ ਗਿਆ ਫਿਰੋਜ਼ੀ, ਅਗਲਾ ਡਿਜ਼ਾਈਨ ਆ ਗਿਆ। ਹੁਣ ਪੂਰਾ ਖੋਲਦੇ ਹਾਂ ਇੱਕ ਸੂਟ।
ਰੰਗ ਪੱਕੇ ਹੋਣਗੇ ਹਨਾ?
ਹਾਂ, ਰੰਗ ਇਹਨਾਂ ਦੇ ਸਾਰਿਆਂ ਦੇ ਫੇਅਰ ਹੋਣਗੇ, ਰੰਗ ਦਾ ਕੋਈ ਕੰਪਲੇਂਟ ਨਹੀਂ। ਠੀਕ ਹੈ, ਫਿਰੋਜ਼ੀ ਕਲਰ ਤੇ ਆਪਾਂ ਨੂੰ ਸਭ ਤੋਂ ਵੱਧ ਡਾਊਟ ਹੁੰਦਾ ਹੈ ਵੀ ਨਿਕਲ ਨਾ ਜਾਵੇ। ਲਓ, ਛੋਈ ਵੀ ਨਹੀਂ ਨਿਕਲਦੀ ਜਿਹੜੀ ਆਪਾਂ ਹੁੰਦਾ ਨਾ, ਹਾਂ ਵੀ ਆਪਾਂ ਪਹਿਲੀ ਵਾਰ ਜਦੋਂ ਧੋਨੇ ਉਦੋਂ ਮਾੜਾ ਜਿਹਾ ਨਿਕਲਦਾ ਹੁੰਦਾ, ਬਿਲਕੁਲ ਵੀ ਨਹੀਂ।
ਰੰਗ ਦੇ, ਹਾਂ।
ਲਓ, ਸਾਫ਼ ਪਿਆ ਪਾਣੀ। ਠੀਕ ਹੈ ਜੀ, ਤੇ ਬਾਕੀ ਰੰਗਾਂ ਤੇ ਤਾਂ ਬਿਲਕੁਲ ਸ਼ੱਕ ਦੀ ਕੋਈ ਗੁੰਜਾਇਸ਼ ਹੁੰਦੀ ਹੋਈ ਨਹੀਂ, ਇਹਦਾ ਹੀ ਥੋੜਾ ਜਿਹਾ ਡਾਊਟ ਹੁੰਦਾ। ਲਓ, ਆਪਾਂ ਤੁਹਾਨੂੰ ਧੋ ਕੇ ਵੀ ਦਿਖਾਤਾ, ਰੰਗ ਬਿਲਕੁਲ ਪੱਕੇ ਹੋਣਗੇ, 100% ਕਾਟਨ ਹੋਊਗੀ ਤੇ ਬਿਲਕੁਲ ਹੀ ਬਹੁਤ ਫਾਈਨ।
ਬਾਟਮ
ਮਤਲਬ ਪ੍ਰਾਈਸ ਤੋਂ ਤੁਸੀਂ ਇਹ ਨਹੀਂ ਗੈਸ ਕਰ ਸਕਦੇ ਕਿ ਇਹ ਵਾਲਾ ਕੱਪੜਾ ਹੋਊਗਾ, ਇੰਨਾ ਪਿਆਰਾ ਤੁਹਾਡੇ ਕੋਲ ਕੱਪੜਾ ਆਉਣ ਵਾਲਾ ਤੇ ਬਹੁਤ ਹਾਈ ਕੁਆਲਿਟੀ ਦੇ ਤੁਹਾਡੇ ਕੋਲੇ ਦੁਪੱਟੇ ਆਉਣਗੇ।
ਬਾਟਮ
ਠੀਕ ਹੈ, ਆ ਲਓ ਜੀ, ਇਹ ਆ ਗਈ ਬਾਟਮ ਤੇ ਇਹ ਆ ਗਿਆ ਤੁਹਾਡਾ ਦੁਪੱਟਾ। ਪ੍ਰਿੰਟਿੰਗ ਬਹੁਤ ਸੋਹਣੀ, ਚੀਜ਼ ਏ ਕਲਾਸ, ਸਿਰਫ 650 ਚ। ਹੁਣ ਤੁਸੀਂ ਇਹ ਐਕਸਪੈਕਟ ਨਹੀਂ ਕਰ ਸਕਦੇ ਕਿ ਸੀਜ਼ਨ ਦੇ ਵਿੱਚ ਵੀ ਇਦਾਂ ਹੀ ਆਉਂਦੇ ਰਹਿਣਗੇ, ਸਿਰਫ ਇਹੀ ਚੀਜ਼ਾਂ ਨੇ ਜਿਹੜੇ ਅੱਜ ਤੁਹਾਨੂੰ ਲੋਟ ਦਿਖਾਤਾ। ਠੀਕ ਹੈ, ਲਓ ਇਹ ਆ ਗਿਆ ਜੀ ਦੁਪੱਟਾ। ਇੱਕ ਆ ਗਿਆ ਗ੍ਰੇ ਕਲਰ, ਦੇਖੋ। ਠੀਕ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ ਤੇ ਰੰਗ ਵੀ ਬਹੁਤ ਸੋਹਣੇ ਹੈ ਤੇ ਫੇਰ ਵੀ ਹੈ, ਹਨਾ, ਸਾਰੇ ਕਲਰ ਪੱਕੇ। ਲਓ, ਕਾਟਨ ਦੇ ਪਿਓਰ ਦੇ ਦੁਪੱਟੇ। ਠੀਕ ਹੈ, ਨੈਕਸਟ ਆ ਗਿਆ ਜੀ ਆ ਅਗਲਾ ਇਹ ਆ ਗਿਆ,
ਲਾਈਟ ਫਿਰੋਜ਼ੀ ਹੈ ਨਾ?
ਹਾਂ, ਹਲਕਾ ਫਿਰੋਜ਼ੀ ਕਲਰ, ਬਹੁਤ ਪਿਆਰਾ ਜਿਹਾ। ਲਓ ਦੇਖੋ ਕਿੰਨਾ ਸਮਾਰਟ ਸੂਟ ਹੈ। ਠੀਕ ਹੈ, ਪ੍ਰਿੰਟ ਨੋਟ ਕਰ ਲਓ। ਸਰਦਾਰੀ ਆਈਟਮਾਂ ਬਣਨਗੀਆਂ ਤੁਹਾਡੀਆਂ ਤੇ 2.25 ਮੀਟਰ ਚ ਸਲਵਾਰ ਅੱਜ ਕੱਲ੍ਹ ਬਣ ਹੀ ਜਾਂਦੀ, ਜਿਹੇ ਜਿਹੀਆਂ ਆਪਾਂ ਅੱਜ ਕੱਲ੍ਹ ਹਲਕੇ ਹਲਕੀਆਂ ਸਲਵਾਰਾਂ ਪਾਉਂਦੇ ਜਾਂ ਪਲਾਜ਼ੋ ਪਾਉਂਦੇ ਆ, ਬਣ ਜਾਂਦੇ ਨੇ।
ਪੂਰੀ ਵਧੀਆ, ਹਾਂ।
ਲਓ ਜੀ, ਆਹ ਮਿਲੂ ਤੁਹਾਨੂੰ ਦੁਪੱਟਾ, ਬਹੁਤ ਹੀ ਪਿਆਰਾ ਲੱਗ ਰਿਹਾ ਹੈ, ਬਿਊਟੀਫੁਲ। 650 ਚ ਅਸੀਂ ਤੁਹਾਡੇ ਘਰ ਤੱਕ ਪਹੁੰਚ ਦੇਣੀ ਹੈ। ਲਓ, ਠੀਕ ਹੈ, ਇਹ ਆ ਗਿਆ ਜੀ ਪੀਚ।
ਪੀਚ।
ਅਗਲਾ ਆ ਗਿਆ ਪਿਸਤਾ, ਹਨਾ? ਹਾਂ, ਪਿਸਤਾ ਗ੍ਰੀਨ ਜਿਹਾ ਕਲਰ ਹੈ। ਕੋਈ ਵੀ ਤੁਹਾਡਾ ਏਜ ਗਰੁੱਪ ਹੈ, ਆਰਾਮ ਨਾਲ ਸੂਟ ਸਮਾਉਣੇ ਪਾਉਣੇ। ਠੀਕ ਹੈ, ਲਓ ਪਰ ਮੰਗਾਉਣਾ ਫਾਈਨਲ ਹੈ। ਜੇ ਤੁਸੀਂ ਐਂ ਕਰਕੇ ਕਿਹਾ ਵੀ ਮੈਂ ਦੱਸਦੀ ਆ, ਫਿਰ ਤਾਂ ਤੁਸੀਂ ਮਿਸਟੇਕ ਹੀ ਕਰੋਗੇ। ਫਾਈਨਲ ਮੈਸੇਜ ਪਾ ਦਿਆ ਕਰੋ। ਬਹੁਤ ਸਾਰੀਆਂ ਭੈਣਾਂ ਤਾਂ ਪਾਉਂਦੀਆਂ ਨੇ ਹੁਣ ਵੀ ਬਸ।
ਬਹੁਤ।
ਕਈ ਭੈਣਾਂ ਨੇ ਤਾਂ ਮਤਲਬ ਇੱਥੋਂ ਤੱਕ ਕਿਹਾ ਹੋਇਆ ਵੀ ਜਦੋਂ ਮੇਰੀ ਫੋਟੋ ਆਵੇ ਤਾਂ ਅਗਲਾ ਮੈਸੇਜ ਨਾ ਉਡੀਕਿਆ ਕਰੋ, ਮੇਰਾ ਡਨ ਕਰਕੇ ਰੱਖ ਦਿਆ ਕਰੋ, ਬਸ ਫੋਟੋ ਹੀ ਇਕੱਲੀ ਦੇਖ ਲਿਆ ਕਰੋ।
ਇਹ ਕਿੰਨੀ ਵਧੀਆ ਬਾਟਮ ਇਹਦੀ ਫੁੱਲਾਂ ਵਾਲੀ।
ਹਾਂ, ਮੈਂ ਖੋਲਦੀ ਹਾਂ ਪੂਰਾ। ਬਹੁਤ ਪਿਆਰਾ ਜਿਹਾ ਇਹਦਾ ਸੂਟ ਬਣਨਾ ਤੁਹਾਡਾ। ਰਾਣੀ ਜੀ ਸ਼ੇਡ ਦਾ ਪਿੰਕ ਕਲਰ ਹੈ ਤੇ ਉਹਦੇ ਉੱਤੇ ਇਹ ਵਾਲਾ ਲੱਗਿਆ ਜੀ ਪੈਚ ਗਲੇ ਵਾਸਤੇ, ਤੇ ਨਾਲ ਇਹਦੇ ਉੱਤੇ ਹੋਇਆ ਮਿਰਰ ਵਰਕ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਮਿਲੂਗੀ ਇਹਦੀ ਬਹੁਤ ਸੋਹਣੀ ਜੀ ਪ੍ਰਿੰਟ ਵਾਲੀ ਬਾਟਮ। ਬਹੁਤ ਸੋਹਣਾ ਲੱਗੂਗਾ ਸੂਟ ਬਣ ਕੇ। ਲਓ, ਆਹ ਵਾਲਾ ਪ੍ਰਿੰਟ ਆ ਗਿਆ ਤੁਹਾਡਾ ਸਲਵਾਰ ਵਾਸਤੇ, ਤੇ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈ ਕਿਹੜਾ ਇਹਦਾ। ਆਹ ਲਓ, ਆਹ ਲਓ ਜੀ, ਆਹ ਤੁਹਾਨੂੰ ਮਿਲੂ ਦੁਪੱਟਾ, ਠੀਕ ਹੈ। ਲਓ, ਠੀਕ ਹੈ। ਅਗਲਾ ਕਲਰ ਤੁਹਾਨੂੰ ਮਿਲੂ ਇਹਦੇ ਨਾਲ ਗ੍ਰੀਨ, ਹੈ ਨਾ?
ਹੂੰ ਹੂੰ
ਬਹੁਤ ਸੋਹਣਾ ਜਿਹਾ ਗ੍ਰੀਨ ਕਲਰ ਹੈ, ਠੀਕ ਹੈ ਜੀ। ਅਗਲਾ ਮਿਲੂ ਤੁਹਾਨੂੰ ਇਹ ਵਾਲਾ ਪੀਲਾ, ਠੀਕ ਹੈ।
ਪੀਲਾ, ਹਰਾ ਪੀਲਾ।
ਅਗਲਾ ਮਿਲੂ ਤੁਹਾਨੂੰ ਮੋਰਪੰਖੀ ਗ੍ਰੀਨ ਜਿਹਾ ਹੁੰਦਾ ਜਿਹੜਾ, ਠੀਕ ਹੈ।
ਹੂੰ
ਕਲਰ ਜਿਹੜਾ ਵੀ ਮਿਲ ਜੇ ਉਹੀ ਲੈ ਲਿਓ। ਬਹੁਤ ਪਿਆਰੀ ਡੀਲ ਦੇ ਉੱਤੇ ਸੂਟ ਤੇ ਬਹੁਤ ਪਿਆਰਾ ਸੂਟ ਤੁਹਾਡੇ ਕੋਲ ਪਹੁੰਚਣਾ ਹੈ। ਤੇ ਇਹ ਉਹ ਵੀਡੀਓ ਹੁੰਦੀ ਹੈ ਜਿਹਨੂੰ ਬਸ ਚੜ੍ਹਦੇ ਸਾਰ ਬਸ ਫੋਨ ਨਾ ਕਰਿਓ 2 ਘੰਟੇ, ਇੰਨੀ ਕੱਲ੍ਹ ਨੂੰ ਮਿਹਰਬਾਨੀ ਰੱਖਿਓ ਜਦੋਂ ਇਹ ਵੀਡੀਓ ਆਊਗੀ, ਠੀਕ ਹੈ।
ਹਾਂ,
ਹਾਂ ਲਓ, ਲਓ ਜੀ, ਠੀਕ, ਬਹੁਤ ਹੀ ਸੋਹਣਾ ਜਿਹਾ ਇਹਦਾ ਪ੍ਰਿੰਟ ਛੋਟੇ ਛੋਟੇ ਫੁੱਲਾਂ ਦਾ, ਤੇ ਆਹ ਤੁਹਾਨੂੰ ਮਿਲ ਰਹੀ ਹੈ ਪੱਟੀ, ਤੇ ਇਹ ਆ ਗਿਆ ਦੁਪੱਟਾ।
ਗਲੇ ਤੇ।
ਲਓ ਜੀ, ਆਹ ਤੁਹਾਨੂੰ ਦੁਪੱਟਾ ਮਿਲੂਗਾ ਇਹਦੇ ਨਾਲ ਮਲਟੀ ਪ੍ਰਿੰਟ ਜਿਹਦਾ, ਠੀਕ ਹੈ। ਲਓ, ਕਾਟਨ ਦਾ, ਪਿਓਰ ਕੋਟਨ, ਪੰਮ ਪੰਮ ਲੇਸ ਲੱਗੀ ਹੋਈ ਹੈ। ਕੋਈ ਕੋਈ ਹੈ ਜਿਹਨੂੰ ਨਹੀਂ ਲੱਗੀ, ਤਕਰੀਬਨ ਲੱਗੀ ਹੋਈ ਹੈ। ਲਓ ਜੀ, ਜਾਮਣੀ ਪਿੰਕ ਜਿਹਾ ਹੁੰਦਾ ਜਿਹੜਾ, ਹੈ ਨਾ, ਅਨੀਅਨ ਪਿੰਕ ਹੁੰਦਾ, ਬੜਾ ਸੋਹਣਾ ਜਿਹਾ।
ਹੂੰ
ਅਗਲਾ ਆ ਗਿਆ ਮਸਟਰਡ ਪੀਲਾ।
ਹੂੰ
ਅਗਲਾ ਆ ਗਿਆ ਇਹ ਵਾਲਾ ਫਰੋਜੀ ਸੀ ਗ੍ਰੀਨ।
ਫਰੋਜ਼ੀ ਸੀ ਗ੍ਰੀਨ।
ਲਓ ਜੀ, ਅਗਲਾ ਦੇਖੋ, ਬਹੁਤ ਸੋਹਣਾ ਸੂਟ ਹੈ। ਜਸਟ ਪਿਕ, ਸੋਚਣ ਦਾ ਕੋਈ ਮੁੱਦਾ ਹੀ ਹੈ ਨਹੀਂ। ਆ ਲਓ ਜੀ, ਤੇ ਇਹ ਆ ਗਿਆ ਇਹਦਾ, ਆ ਲਓ, ਇਹ ਆ ਗਿਆ ਤੁਹਾਡਾ ਦੁਪੱਟਾ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਸੋਹਣੀ, ਜਿੰਨਾ ਸੋਹਣਾ ਫੈਬਰਿਕ ਹੈ, ਜਿੰਨਾ ਸੋਹਣਾ ਪ੍ਰਾਈਸ ਹੈ, ਉਨੀ ਸੋਹਣੀ ਪ੍ਰਿੰਟਿੰਗ ਹੈ। ਲਓ ਜੀ, ਅਗਲਾ ਕਲਰ ਇਹ ਮਿਲੂਗਾ ਪੀਚ ਪਿੰਕ, ਹਨਾ, ਪਿੰਕੀ ਪੀਚੀ ਪਿੰਕ ਜਿਹਾ ਹੁੰਦਾ ਜਿਹੜਾ ਉਹ ਵਾਲਾ।
ਪੀਚੀ ਆ, ਪੀਚੀ ਆ।
ਤੇ ਇੱਕ ਮਿਲੂਗਾ ਤੁਹਾਨੂੰ ਇਹ ਵਾਲਾ ਤੇ ਇੱਕ ਮਿਲੂਗਾ ਗ੍ਰੇ।
ਗ੍ਰੇ।
ਠੀਕ ਹੈ ਜੀ। ਲਓ, ਦੁਪੱਟਾ ਆਈਂ ਆਊਗਾ, ਕਿਉਂਕਿ ਬਹੁਤ ਮਿਹਨਤ ਲੱਗੂਗੀ ਸਾਨੂੰ ਸਾਰੇ ਸੂਟਾਂ ਦੇ ਦੁਪੱਟੇ ਖੋਲ੍ਹਣ ਦੇ, ਆਈਂ ਭੇਜਾਂਗੇ।
ਹੂੰ।
ਠੀਕ ਹੈ ਜੀ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਸ਼ੇਅਰ ਜ਼ਰੂਰ ਕਰਨਾ ਹੈ। ਠੀਕ ਹੈ ਜੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ।